ਕਈ ਆ ਗਊ ਦੇ ਮਗਰ ਪੇੜਾ ਚੁੱਕੀ ਫਿਰਨਗੇ, ਕਹਿੰਦੇ ਕਿਉਂ? ਕਹਿੰਦੇ ਗਊ ਮਾਂ ਵਾ। ਆਪਣੀ ਮਾਂ ਵਿਚਾਰੀ ਭੈਣਾਂ ਕੋਲ ਰੋਟੀ ਖਾਂਦੀ ਫਿਰਦੀ ਆ। ਜਿਹਨੇ ਜੰਮਿਆ ਨਾ, ਜਿਹਨੇ ਜਣਿਆ ਵਾ, ਉਹ ਡੇਰੇ ਡੇਰੇ ਚਾੜ੍ਹੀ ਹੋਈ ਆ ਵੀ ਚੱਲ ਕਦੀ ਫਲਾਣੇ ਡੇਰੇ ਤੇ, ਕਦੀ ਫਲਾਣੀ ਕੁੜੀ ਕੋ, ਕਦੀ ਫਲਾਣੇ ਮੁੰਡੇ ਕੋ, ਕਦੀ ਫਲਾਣੀ ਮਾਸੀ ਕੋ ਰੋਟੀ ਖਾਇਆ, ਤੇ ਗਾਵਾਂ ਮਗਰ ਪੇੜੇ ਚੁੱਕੀ ਫਿਰਦੇ ਆ। ਵੀ ਜਿਨ੍ਹਾਂ ਦੀ ਮਾਂ ਹੈਗੀ ਆ ਉਹ ਮੰਨਣ, ਸਾਡੇ ਵਾਸਤੇ ਇੱਕ ਪਸ਼ੂ ਆ, ਅਸੀਂ ਤੇ ਪੱਠੇ ਪਾ ਕੇ ਦੁੱਧ ਚੋਨੇ ਆ ਭਾਈ, ਅਸੀਂ ਤਾਂ ਪੱਠੇ ਪਾ ਕੇ ਦੁੱਧ ਚੋਨੇ, ਸਾਡੇ ਵਾਸਤੇ ਉਹ ਕੋਈ ਮਾਂ ਨਹੀਂ ਹੈ। ਜੇ ਉਹਨੂੰ ਮਾਂ ਮੰਨਣਾ ਤੇ ਫਿਰ ਜਿਹੜਾ ਆ ਤੁਰਿਆ ਫਿਰਦਾ ਸੜਕਾਂ ਤੇ, ਇਹਨੂੰ ਪਿਓ ਮੰਨਣਾ ਪੈਣਾ ਸਾਨੂੰ। ਫਿਰ ਕਮਾਲ ਦੀ ਗੱਲ ਵੇਖੋ, ਮਾਂ ਵਿਚਾਰੀ ਵੱਜਦੀ ਫਿਰਦੀ ਆ ਕਦੀ ਫਲਾਣੀ ਆ। ਰਾਤ ਨੂੰ ਹੀ ਢਾਈ ਢਾਈ ਤਿੰਨ ਤਿੰਨ ਵਜੇ ਲੁਧਿਆਣੇ ਜਦੋਂ ਪਹੁੰਚਦੇ ਨਾ, ਬੰਦਿਆਂ ਦਾ ਡਰ ਘੱਟ ਹੁੰਦਾ ਵੀ ਡਰਾਈਵਰ ਨੂੰ ਇਹ ਵੇਖ ਕੇ ਗੱਡੀ ਚਲਾਉਣੀ ਪੈਂਦੀ ਵੀ ਕਿਤੇ ਗਾਂ ਹੀ ਨਾ ਆਣ ਕੇ ਵਿੱਚ ਵੱਜੇ। ਵੀ ਜਿਹਨੂੰ ਤੁਸੀਂ ਮਾਂ ਨੇ, ਵਿਚਾਰੀ ਬੱਸਾਂ 'ਚ ਵੱਜਦੀ ਫਿਰਦੀ, ਇਹਨੂੰ ਘਰ ਰੱਖੋ। ਹਾਂ, ਅੱਛਾ, ਆਪ ਸਬਜ਼ੀ ਮੰਡੀ ਸਬਜ਼ੀ ਲੈਣ ਜਾਣਾ, ਮਹਿੰਗੀ ਮਹਿੰਗੀ ਸੋਹਣੀ ਸੋਹਣੀ ਚੁਣ ਚੁਣ ਕੇ ਪੁੱਤ ਸਬਜ਼ੀ ਆਪ ਖਰੀਦ ਲਿਆਉਂਦਾ, ਤੇ ਸਬਜ਼ੀ ਮੰਡੀ ਜਿਹੜੀ ਬਾਸੀ ਸਬਜ਼ੀ ਹੁੰਦੀ ਉਹ ਸੁੱਟ ਦਿੰਦੇ ਆ, ਤੇ ਉੱਥੇ ਫਿਰ ਜਿਹੜੇ ਗਾਵਾਂ ਤੁਰੀਆਂ ਫਿਰਦੀਆਂ ਅਵਾਰਾ, ਉਹ ਫਿਰ ਉਹ ਸਬਜ਼ੀ ਬਾਸੀ ਖਾਂਦੀਆਂ। ਵੀ ਲਾਹਨਤ ਇਹੋ ਜਿਹੇ ਪੁੱਤਾਂ ਤੇ, ਵੀ ਤੁਸੀਂ ਚੰਗੀ ਸਬਜ਼ੀ ਖਾਓ ਤੇ ਮਾਂ ਤੁਹਾਡੀ ਗਲੀ ਸੜੀ ਸਬਜ਼ੀ ਰਾਤ ਨੂੰ ਖਾ ਕੇ ਸੌਂਵੇ। ਵੀ ਇਹੋ ਜਿਹੇ ਪੁੱਤ ਤੇ ਲਾਹਨਤ ਨਹੀਂ ਆ? ਵੀ ਜੇ ਤੁਸੀਂ ਮਾਂ ਕਹਿੰਦੇ ਹੋ ਤੇ ਵਿਚਾਰੀ ਰੂੜੀਆਂ ਤੇ ਪੇਪਰ ਫੋਲਦੀ ਫਿਰਦੀ ਆ, ਕਦੀ ਫਲਾਣੇ ਥਾਂ ਤੇ ਮੂੰਹ ਮਾਰਦੀ ਫਿਰਦੀ, ਕਦੀ ਗਟਰਾਂ 'ਚ ਮੂੰਹ ਮਾਰਦੀ ਫਿਰਦੀ ਆ। ਪਰ ਕੌਣ ਸਮਝਾਵੇ ਜੀ ਇੱਥੇ? ਸਾਡੇ ਗੁਰੂ ਨੇ ਠੋਕ ਕੇ ਕਿਹਾ, ਡੰਕੇ ਦੀ ਚੋਟ ਤੇ ਕਿਹਾ, ਜਿਹਨੂੰ ਪ੍ਰਵਾਨ ਹੈਗੀ ਆ ਠੀਕ ਹੈ, ਨਹੀਂ ਪ੍ਰਵਾਨ ਤੇ ਮਰ ਗਿਆ, ਚੱਕ ਇੱਥੋਂ ਭਾਈ ਦੋ ਰੁਪਏ ਤੇ ਭੱਜ ਜਾ ਇੱਥੋਂ, ਮੈਨੂੰ ਤੇਰੀ ਇਹੋ ਜਿਹੀ ਸਿੱਖੀ ਦੀ ਲੋੜ ਨਹੀਂ। ਠੋਕ ਕੇ ਕਿਹਾ ਮਹਾਰਾਜ ਨੇ, ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰ ਨਾ ਜਾਈ। ਹੁਣ ਪੜ੍ਹ ਕੇ ਵੇਖੋ ਸ਼ਬਦ, ਕਦੀ ਬ੍ਰਾਹਮਣ ਟੋਲ ਪਲਾਜ਼ਾ ਤੇ ਬਹਿੰਦਾ ਸੀ, ਟੈਕਸ ਲਾਉਂਦਾ ਸੀ, ਜਿਵੇਂ ਆ ਟੋਲ ਪਲਾਜ਼ਾ ਜਾਂ ਆਪਾਂ ਸੜਕਾਂ ਦਾ ਦੇ ਕੇ ਲੰਘਦੇ ਆ, ਪੁਰਾਣੇ ਸਮੇਂ ਚੁੰਗੀਆਂ ਲੱਗਦੀਆਂ ਸੀ, ਜਦੋਂ ਕੋਈ ਬੰਦਾ ਦਰਿਆ ਪਾਰ ਕਰਦਾ ਸੀ ਚੁੰਗੀ ਦੇ ਕੇ ਜਾਣਾ ਪੈਂਦਾ ਸੀ, ਟੈਕਸ ਦੇ ਕੇ ਜਾਣਾ ਪੈਂਦਾ ਸੀ। ਤੀਰਥਾਂ ਤੇ ਜਾਣਾ ਤਾਂ ਟੈਕਸ, ਕੋਈ ਤੁਸੀਂ ਉਦਾਂ ਵੀ ਦਰਿਆ ਪਾਰ ਕਰਨਾ ਟੈਕਸ ਦੇ ਕੇ ਜਾਣਾ। ਕਹਿੰਦੇ ਇੱਕ ਬ੍ਰਾਹਮਣ ਨੌਕਰੀ ਕਰ ਰਿਹਾ, ਦੂਜਾ ਬ੍ਰਾਹਮਣ ਗਾਂ ਲੈ ਕੇ ਆ ਰਿਹਾ। ਉਹ ਆਂਦਾ ਗਾਂ ਦਾ ਟੈਕਸ ਦੇ ਕੇ ਜਾ ਭਾਈ। ਉਹ ਅੱਗਿਓਂ ਬ੍ਰਾਹਮਣ ਆਂਦਾ ਵੀ ਕਿਉਂ ਭਾਈ, ਤੇਰੀ ਵੀ ਤੇ ਗਾਂ ਮਾਂ ਹੀ ਐ, ਤੂੰ ਵੀ ਤੈਨੂੰ ਭਗਵਾਨ ਮੰਨਦਾ, ਟੈਕਸ ਕਾਹਦਾ? ਕਹਿੰਦਾ ਨਾ ਭਾਈ, ਨੌਕਰੀ ਦਾ ਮਸਲਾ, ਟੈਕਸ ਦੇ ਕੇ ਜਾ। ਉਹਨੇ ਗਾਂ ਦਾ ਵੀ ਟੈਕਸ ਦਿੱਤਾ, ਬ੍ਰਾਹਮਣ ਨੇ ਆਪਣਾ ਵੀ ਟੈਕਸ ਦਿੱਤਾ। ਘਰ ਜਾ ਕੇ ਉਸੇ ਬ੍ਰਾਹਮਣ ਨੇ ਮੁੜ ਕੇ ਗਊ ਦਾ ਗੋਬਰ ਲੈ ਕੇ ਚੌਂਕੇ ਨੂੰ ਜਦੋਂ ਲਿਪਿਆ, ਚੌਂਕੇ ਨੂੰ ਸਾਫ਼ ਕੀਤਾ, ਤੇ ਸਤਿਗੁਰੂ ਜੀ ਕਹਿੰਦੇ ਉਹ ਕਮਲਿਆ, ਗਾਂ ਤੇ ਜਦੋਂ ਟੈਕਸ ਲੱਗਾ, ਜਿਹੜੇ ਗਾਂ ਦੇ ਅੰਦਰ ਗੋਬਰ ਸੀ ਉਹ ਤੇ ਟੈਕਸ ਨਹੀਂ ਲੱਗਾ? ਗੋਬਰ ਤੇ ਟੈਕਸ ਵੀ ਨਾਲ ਹੀ ਲੱਗ ਗਿਆ। ਟੈਕਸ ਵਾਲੀਆਂ ਚੀਜ਼ਾਂ ਤੇਰੇ ਘਰ ਨੂੰ ਪਵਿੱਤਰ ਕਿਵੇਂ ਕਰ ਦੇਣਗੀਆਂ? ਗਊ, ਆਸਾ ਕੀ ਵਾਰ ਪੜੋ, ਗਊ ਬ੍ਰਾਹਮਣ, ਪੜੋ ਸਾਰੇ ਜੀ, ਗਊ ਬ੍ਰਾਹਮਣ ਕਉ ਕਰ, ਕਰ ਕਹਿੰਦੇ ਟੈਕਸ ਨੂੰ, ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੈਂ ਜਪ ਮਾਲੀ, ਧਾਨ ਮਲੇਛਾਂ ਖਾਈ। ਅੱਛਾ, ਇਹ ਆਸਾ ਕੀ ਵਾਰ ਬਾਣੀ ਚੋਂ ਪੜ੍ਹਿਆ ਆਪਾਂ, ਤੇ ਇਹ ਸਵੇਰੇ ਸਵੇਰ ਕੀਰਤਨ ਹੁੰਦਾ ਇਹਦਾ। ਉਦੋਂ ਲਗਭਗ ਬਹੁਤੇ ਤੇ ਅਜੇ ਸੁੱਤੇ ਹੀ ਹੁੰਦੇ, ਕਈਆਂ ਦਾ ਤਾਂ ਅਜੇ ਪ੍ਰਕਾਸ਼ ਵੀ ਨਹੀਂ ਹੋਇਆ ਹੁੰਦਾ ਉਸ ਵੇਲੇ, ਸੁੱਤੇ ਹੀ ਹੁੰਦੇ ਆ। ਇਹ ਬਾਣੀ ਤਾਂ ਉਸ ਵੇਲੇ ਲੰਘ ਜਾਂਦੀ ਸਾਡੇ ਲਾਗਿਓਂ, ਵੀ ਜੇ ਸੁਣਾਂਗੇ ਤਾਂ ਸਾਡੇ ਤੇ ਕੋਈ ਅਸਰ ਹੋਏਗਾ। ਬਾਣੀ ਤੇ ਅਸੀਂ ਸੁਣੀ ਨਹੀਂ ਕੋਲ ਬਹਿ ਕੇ। ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ। ਧੋਤੀ ਟਿੱਕਾ ਤੈਂ ਜਪ ਮਾਲੀ। ਧੋਤੀ ਵੀ ਬੰਨ੍ਹਦਾ, ਟਿੱਕੇ ਵੀ ਲਾਉਣਾ, ਮਾਲਾ ਵੀ ਹੱਥ ਵਿੱਚ ਰੱਖਦਾ ਪਖੰਡੀਆ। ਧੋਤੀ ਟਿੱਕਾ ਤੈਂ ਜਪ ਮਾਲੀ, ਧਾਨ ਮਲੇਛਾਂ ਖਾਈ। ਤੇ ਮਲੇਛਾਂ ਧਾਨ ਦੂਜਿਆਂ ਦਾ ਖਾਈ ਜਾਂਦਾ ਹੈ, ਮਲੇਛ ਮਾੜੀ ਸੋਚ ਰੱਖ ਕੇ ਧਾਨ ਖਾਈ ਜਾਂਦਾ ਹੈ। ਅੰਤਰ ਪੂਜਾ ਪੜ੍ਹੇ ਕਤੇਬਾਂ। ਅੰਦਰ ਪੂਜਾ ਕਰਦਾ ਸੀ, ਅੰਦਰ ਅੰਦਰ ਬਹਿ ਕੇ ਪੂਜਾ ਕਰਦਾ ਸੀ ਦੇਵੀ ਦੇਵਤਿਆਂ ਦੀ। ਜਦੋਂ ਬਾਹਰ ਜਾਂਦਾ ਸੀ, ਮੁਸਲਮਾਨਾਂ ਨੂੰ ਖੁਸ਼ ਕਰਨ ਲਈ ਕਿਤਾਬਾਂ ਵੀ ਪੜ੍ਹ ਆਉਂਦਾ ਸੀ, ਵੀ ਤਾਂ ਕਿ ਮੁਸਲਮਾਨਾਂ ਨੂੰ ਕਹਵੇ ਮੈਂ ਵੀ ਤੁਹਾਡੇ ਵਰਗਾ ਹੀ ਆ। ਸਾਡੇ ਵੀ ਇੰਜ ਕਰਦੇ ਆ, ਆ ਸਿੱਖ ਲੀਡਰ ਘਰ 'ਚ ਬਾਣੀ ਦਾ ਪਾਠ ਵੀ ਕਰਾ ਲੈਂਦੇ ਆ ਤੇ ਦੂਜਿਆਂ ਦੀ ਵੋਟ ਲੈਣ ਲੱਗਿਆਂ ਬਾਬਿਆਂ ਦੇ ਪੈਰਾਂ 'ਚ ਵੀ ਜਾ ਪੈਂਦੇ ਆ। ਸਾਡੇ ਵੀ ਤੇ ਇੰਜ ਹੀ ਕਰਦੇ, ਸਾਡੇ ਕਿਹੜੇ ਘੱਟ ਵਾ। ਉਹ ਖੁਸ਼ ਕਰਨ ਲੱਗਿਆਂ ਚਰਚ ਦਾ ਉਦਘਾਟਨ ਵੀ ਕਰ ਆਉਂਦੇ ਆ, ਉੱਥੇ ਵੀ ਮੱਥਾ ਟੇਕ ਆਉਂਦੇ ਆ, ਮੰਦਰ 'ਚ ਮੂਰਤੀਆਂ ਦੀ ਪੂਜਾ ਵੀ ਕਰ ਆਉਂਦੇ ਆ। ਕੋਈ ਥਾਂ ਛੱਡਦੇ ਥੋੜ੍ਹਾ। ਸਿੱਖ ਦਾ ਅਰਥ ਸਿੱਖ ਆ, ਸਿੱਖ ਦਾ ਅਰਥ ਸਿੱਖ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਹੋਰ ਅੱਗੇ ਮੱਥਾ ਨਹੀਂ ਟੇਕਦਾ, ਪਰ ਥਾਂ ਕੋਈ ਛੱਡਿਆ ਹੀ ਨਹੀਂ। ਅੰਤਰ ਪੂਜਾ ਪੜ੍ਹੈ ਕਤੇਬਾਂ, ਸੰਜਮ ਤੁਰਕਾਂ ਭਾਈ। ਮਹਾਰਾਜ ਕਹਿੰਦੇ ਛੋਡੀ ਲੈ ਪਖੰਡਾ। ਇਹਨੂੰ ਕੀ ਆਖਿਆ ਮਹਾਰਾਜ ਨੇ ਭਲਾ? ਪਖੰਡ। ਨਾਮ ਲੈ ਜਾਏ ਤਰੰਦਾ। ਉਹ ਪਖੰਡ ਛੱਡ ਦੇ ਭਾਈ। ਤੇ ਆਸਾ ਕੀ ਵਾਰ ਵਿੱਚ ਜਿੰਨਾ ਪਖੰਡੀਆਂ ਦੀਆਂ ਮਹਾਰਾਜ ਨੇ ਧੱਜੀਆਂ ਉਡਾਈਆਂ, ਛਿੱਲ ਲਾਹੀ ਪੂਰੀ ਇੱਕ ਬੰਨੇ ਧਰ ਕੇ, ਵੀ ਆਹ ਕੀ ਪਖੰਡ ਕਰੀ ਜਾਂਦੇ ਹੋ ਤੁਸੀਂ? ਧਰਮੀ ਹੋਣ ਦਾ ਵਿਖਾਵਾ ਕਰਕੇ ਬੈਠੇ ਹੋ, ਧਰਮੀ ਹੋਣ ਦਾ ਨਾਟਕ ਭਰਮ ਪਾਲ ਕੇ ਬੈਠੇ ਹੋ। ਗੁਰਦੇਵ ਜੀ ਕਹਿੰਦੇ ਹਨ।